ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਬਲੌਗ ਦੀ ਸ਼ੁਰੂਆਤ ਕਰਦੇ ਹਾਂ ਤੇ ਅੱਜ ਆਪਾਂ ਆਏ ਹਾਂ Laila majnu di majar ਤੇ। ਜਿਹੜੇ ਰਸਤੇ ਦੇ ਸੀਨ ਆ ਉਹ ਤੁਹਾਡੇ ਨਾਲ ਵਿੱਚ ਸ਼ੇਅਰ ਕਰ ਦਿਆਂਗੇ, ਲਾ ਦਿਆਂਗੇ। ਆਪਾਂ ਤਕਰੀਬਨ ਘੰਟੇ 'ਚ ਪਹੁੰਚ ਗਏ ਇੱਥੇ। ਤੇ ਮਜਨੂੰ ਦਾ ਜਿਹੜਾ ਪੁਰਾਣਾ ਨਾਂ ਉਹ ਕੈਸ਼ ਸੀ ਤੇ ਨਿਜਾਮੀ ਨੇ ਫਿਰ ਇੱਕ ਕਹਾਣੀ ਲਿਖੀ ਸੀ ਜਿਹੜੀ ਕਾਵਿ ਟੋਟੇ ਦੇ ਰੂਪ ਦੇ ਵਿੱਚ ਮਸ਼ਹੂਰ ਹੋਈ ਹੈ। ਉਹਦੇ ਅਨੁਸਾਰ ਜਿਹੜੀ ਮਤਲਬ ਕਹਾਣੀ ਦੀ ਸਾਰੀ ਵਿੱਥਿਆ ਜਿਹੜੀ ਹੈਗੀ ਤੁਸੀਂ ਵਿਕੀਪੀਡੀਆ ਤੋਂ ਪੜ੍ਹ ਲਿਓ। ਬਾਕੀ ਆਪਣੀਆਂ ਆਮ ਹੀ BA level ਦੀਆਂ ਜਿਹੜੀਆਂ ਕਹਾਣੀਆਂ ਆਉਂਦੀਆਂ ਜਾਂ ਮਤਲਬ ਕਿ ਕਾਵਿ ਟੋਟੇ ਆਉਂਦੇ, ਉਹਨਾਂ ਦੇ ਵਿੱਚ ਇਹਨਾਂ ਦਾ ਜ਼ਿਕਰ ਹੁੰਦਾ ਬਹੁਤ ਜ਼ਿਆਦਾ। ਸੋ ਅਗਲਾ ਸੀਨ ਆਪਾਂ ਅੰਦਰ ਦਾ ਲਾ ਦਿੰਦੇ ਹਾਂ ਤੇ ਅੱਜ ਦਾ ਬਲੌਗ ਜ਼ਿਆਦਾ ਲੰਮਾ ਨਹੀਂ ਕਰਦੇ, ਆਪਾਂ ਛੋਟਾ ਹੀ ਰੱਖਾਂਗੇ। ਤੇ ਇਹਦੇ ਨਾਲ ਪਿਛਲੇ ਪਾਸੇ ਤੁਸੀਂ ਦੇਖਿਓ, ਜਿੱਧਰਲੇ ਪਾਸੇ ਕੰਧ ਆ ਉਧਰਲੇ ਪਾਸੇ ਦੀ ਘੱਗਰ ਦਰਿਆ ਹੁੰਦਾ ਹੋਇਆ ਪਾਕਿਸਤਾਨ ਨੂੰ ਲੰਘ ਜਾਂਦਾ। ਆਪਾਂ ਛੋਟਾ ਜਿਹਾ ਸੀਨ ਜਿਹੜਾ ਉੱਥੋਂ ਦਾ ਵੀ ਇੱਕ ਕਰਾਂਗੇ। ਆਪਾਂ ਪਹੁੰਚ ਚੁੱਕੇ ਹਾਂ ਜੀ Laila majnu di majar ਦੇ ਉੱਪਰ ਤੇ ਤਕਰੀਬਨ ਆਪਾਂ ਪਾਕਿਸਤਾਨ ਦੇ ਬਾਰਡਰ ਤੋਂ 6 ਕਿਲੋਮੀਟਰ ਅੰਦਰਲੇ ਪਾਸੇ ਆ ਤੇ ਅਨੂਪਗੜ੍ਹ ਵਾਲੀ ਸਾਈਡ ਹੈ ਇਹ। ਅਨੂਪਗੜ੍ਹ ਤੋਂ ਤਕਰੀਬਨ ਹੋਊਗਾ ਕੋਈ 10-11 ਕਿਲੋਮੀਟਰ ਦੂਰ। ਤੇ ਇੱਥੋਂ ਦੀ ਜਿਹੜੀ ਕਹਾਣੀ ਹੈ ਉਹ ਤੁਹਾਨੂੰ ਪਤਾ ਹੀ, ਨੈੱਟ ਤੁਸੀਂ ਪੜ੍ਹ ਲਈ ਹੋਊਗੀ ਵੈਸੇ। ਲੈਲਾ ਤੇ ਮਜਨੂੰ ਦੀ ਜਿਹੜੀ ਮਜ਼ਾਰ ਇਹ ਬਣੀ ਹੋਈ ਹੈ। ਕਹਿੰਦੇ ਸਿੰਧ ਦੇ ਇਲਾਕੇ ਤੋਂ ਇਹ ਇੱਥੇ ਆਏ ਸੀ ਤੇ ਇੱਥੇ ਆ ਕੇ ਪਾਣੀ ਦੀ ਕਮੀ ਜਿਵੇਂ ਰਾਜਸਥਾਨ ਦੇ ਵਿੱਚ ਹੈਗੀ ਆ ਤੇ ਪਿਆਸ ਦੇ ਨਾਲ ਇਹਨਾਂ ਦੀ ਜਿਹੜੀ ਮੌਤ ਇੱਥੇ ਹੋ ਜਾਂਦੀ ਹੈ ਤੇ ਉਹਦੇ ਬਾਅਦ ਇੱਥੋਂ ਦੇ ਲੋਕਾਂ ਨੇ ਇਹਨਾਂ ਨੂੰ ਨੇੜੇ ਨੇੜੇ ਦਫਨਾ ਦਿੱਤਾ ਸੀ। ਤੇ ਇਹਨਾਂ ਦੀ ਯਾਦ ਦੇ ਵਿੱਚ BSF ਨੇ ਇੱਕ ਚੌਂਕੀ ਦਾ ਨਾਮ ਆਪਣੇ ਬਾਰਡਰ ਦੇ ਉੱਪਰ ਮਜਨੂੰ ਰੱਖਿਆ ਹੋਇਆ। ਸਾਰਾ ਦਿਨ ਸ਼ਰਧਾਲੂ ਜਿਹੜੇ ਉਹ ਇੱਥੇ ਆਉਂਦੇ ਜਾਂਦੇ ਰਹਿੰਦੇ ਆ ਤੇ ਜਿਹੜਾ ਕੁਰਸੀ ਤੇ ਸ਼ਰਧਾਲੂ ਬੈਠਾ, ਇਹ ਆਹ ਵਾਲਾ ਸ਼ਰਧਾਲੂ, ਇਹ ਸ਼ਰਧਾਲੂ ਸਾਨੂੰ ਇੱਥੇ ਲੈ ਕੇ ਆਇਆ, ਇਹ ਬੰਦਾ ਆਪਣਾ ਹੀ ਆ। ਤੇ ਛੋਟਾ ਜਿਹਾ ਇੱਥੇ ਬਾਜ਼ਾਰ ਜਿਹੜਾ ਲੱਗਿਆ ਹੋਇਆ ਤੇ ਉਹ ਸਾਹਮਣੇ ਬੋਰਡ ਦੇ ਉੱਪਰ ਇਹਨਾਂ ਦਾ ਇਤਿਹਾਸ ਲਿਖਿਆ, ਜਿਵੇਂ ਜਿਵੇਂ ਹੈਗੀ ਗੱਲਬਾਤ ਸਾਰੀ। ਤੇ ਅੰਦਰ ਦਾ ਮਾਹੌਲ ਤੁਹਾਨੂੰ ਦਿਖਾਉਣਾ ਕਿਹੋ ਜਿਹਾ। ਅੰਦਰ ਆਉਂਦਿਆਂ ਨੂੰ ਇੱਕ ਛੋਟਾ ਜਿਹਾ ਮਕਬਰਾ ਬਣਿਆ ਹੋਇਆ ਤੇ ਮਕਬਰੇ ਦੇ ਵਿੱਚ ਸੱਜੇ ਹੱਥ ਜਿਹੜੀ ਕਬਰ ਹੈਗੀ ਆ ਇੱਧਰਲੀ, ਇਹ ਮਜਨੂੰ ਦੀ ਆ ਤੇ ਆਹ ਵਾਲੀ ਜਿਹੜੀ ਕਬਰ ਹੈ ਇਹ ਲੈਲਾ ਦੀ ਬਣੀ ਹੋਈ ਆ। ਆਹ ਗੱਲਬਾਤ ਹੈ ਜੀ। ਤੇ ਲੋਕ ਜਿਹੜੇ ਹੈਗੇ ਆ ਉਹ ਆਉਂਦੇ ਆ ਬਹੁਤ। ਜੂਨ ਮਹੀਨੇ ਵਿੱਚ 13, 14 ਤੇ 15 ਤਰੀਕ ਨੂੰ ਇੱਥੇ ਮੇਲਾ ਲੱਗਦਾ ਇੱਕ ਬਹੁਤ ਭਾਰੀ। ਤੇ ਜੇ ਕਿਸੇ ਨੇ ਮੇਲੇ ਤੇ ਆਉਣਾ ਹੋਵੇ ਉਹ ਆ ਸਕਦਾ। ਕਾਰਗਿਲ ਦੀ ਜੰਗ ਤੋਂ ਪਹਿਲਾਂ ਇੱਥੇ ਜਿਹੜੇ ਪਾਕਿਸਤਾਨ ਦੇ ਲੋਕ ਆ ਉਹ ਆਮ ਹੀ ਆ ਜਾਇਆ ਕਰਦੇ ਸੀ ਬਾਰਡਰ ਤੋਂ ਲੰਘ ਕੇ, ਪਰ ਉਹਦੇ ਬਾਅਦ ਵਿੱਚ ਤਾਰਬੰਦੀ ਜਿਹੜੀ ਹੋ ਗਈ ਆ ਉਹ ਸਖਤ ਹੋ ਗਈ ਤੇ ਹੁਣ ਉਹ ਜਿਹੜੇ ਲੋਕ ਆ ਉਹ ਨਹੀਂ ਆ ਸਕਦੇ। ਉਹਨਾਂ ਖਾਤਰ ਜਿਹੜੀ ਇਹ ਥੋੜ੍ਹੀ ਜਿਹੀ ਗਮੀ ਦੀ ਗੱਲ ਉਹ ਮਹਿਸੂਸ ਕਰਦੇ ਆ। ਵੈਸੇ ਆਪਣੇ ਪੰਜਾਬ ਤੋਂ ਵੀ ਬਹੁਤ ਲੋਕ ਜਿਹੜੇ ਇੱਥੇ ਆਉਂਦੇ ਆ, ਮੱਥਾ ਟੇਕਦੇ ਆ ਪ੍ਰੇਮੀ ਜੋੜੇ।
ਇਸ ਸਮੇਂ ਆਪਾਂ ਉਸ ਨਦੀ ਦੇ ਵਿੱਚ ਜਾਂ ਉਸ ਬਰਸਾਤੀ ਨਾਲੇ ਦੇ ਵਿੱਚ ਖੜ੍ਹੇ ਹਾਂ, ਜਿਹਨੇ ਪਿਛਲੇ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਤਬਾਹੀ ਮਚਾਈ। ਹਾਂਜੀ, ਬਿਲਕੁਲ ਇਹ ਘੱਗਰ ਦਰਿਆ ਜੀ, ਇਹਨੂੰ ਇੱਥੋਂ ਦੇ ਲੋਕ ਨਾਲੀ ਕਹਿੰਦੇ ਆ। ਤੇ ਇੱਧਰੋਂ ਪੰਜਾਬ ਦੇ ਵਿੱਚੋਂ ਹੁੰਦਾ ਹੋਇਆ ਪਾਣੀ ਇਹ, ਤੇ ਆਹ ਪੁਲ ਬਣਾਇਆ ਅੱਗੇ ਰਸਤਾ ਲੰਘਣ ਨੂੰ ਪਿੰਡ ਨੂੰ, ਤੇ ਆਹ ਜਿਹੜਾ ਰਸਤਾ ਗਾਹਾਂ ਪਾਣੀ ਨੂੰ ਛੱਡਿਆ ਹੋਇਆ ਪਾਕਿਸਤਾਨ ਨੂੰ ਚਲਿਆ ਜਾਂਦਾ ਇੱਥੋਂ ਦੀ। ਤੇ ਅਗਲੇ ਪਾਸੇ ਜਿਹੜੀਆਂ ਚੌਂਕੀਆਂ ਉਹ ਹੈਗੀਆਂ ਜੀ BSF ਦੀਆਂ। ਇੱਕ ਛੋਟਾ ਜਿਹਾ ਬੰਕਰ ਆ, ਬੰਕਰ ਦੀ ਤਸਵੀਰ ਆਪਾਂ ਸੜਕ ਤੇ ਹੈਗਾ ਇੱਕ, ਵਿੱਚੋਂ ਵੀ ਤੁਹਾਨੂੰ ਦਿਖਾ ਦਿਆਂਗੇ ਬੰਕਰ। Laila majnu di majar ਦਾ ਰਸਤਾ ਉਹ 25A ਨੂੰ ਤੁਸੀਂ ਜਾ ਸਕਦੇ ਹੋ ਅਨੂਪਗੜ੍ਹ ਤੋਂ, ਤੇ ਵੈਸੇ ਇੱਧਰ ਜੇ ਜਾਣਾ ਹੋਵੇ ਤਾਂ ਆਪਾਂ ਨੂੰ ਆਟੋ ਲੈਣਾ ਪੈਂਦਾ। ਤੇ 25A ਦੇ ਇਸ ਰਸਤੇ ਤੋਂ ਇੱਕ ਰਸਤਾ ਐ ਨੂੰ ਜਾਂਦਾ, ਇਹ ਹੈਗਾ ਜੀ 6M SR1। ਤੇ ਆਹ ਛੋਟਾ ਜਿਹਾ ਇੱਥੇ ਬੰਕਰ ਬਣਿਆ ਹੋਇਆ, ਆਪਾਂ ਇਹਦਾ ਅੰਦਰ ਦਾ ਸੀਨ ਤੁਹਾਨੂੰ ਦਿਖਾ ਦਿੰਦੇ ਹਾਂ। ਪਾਕਿਸਤਾਨ ਦਾ ਬਾਰਡਰ ਨੇੜੇ ਹੋਣ ਦੇ ਕਾਰਨ ਇੱਥੇ ਥਾਂ ਥਾਂ ਦੇ ਉੱਪਰ ਨਾ ਬੰਕਰ ਬਣੇ ਹੋਏ ਆ। ਆ ਬੈਕਗ੍ਰਾਉਂਡ ਦੇ ਵਿੱਚ ਤੁਸੀਂ ਦੇਖ ਲਓ ਇੱਕ ਬੰਕਰ ਆ। ਇਹ ਆ ਜੀ BSF ਦਾ ਬੰਕਰ। ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਸਿਕਿਉਰਿਟੀ ਰੀਜਨ ਦੇ ਕਾਰਨ ਬੰਕਰ ਜਿਹੜਾ ਉਹ ਅੰਦਰੋਂ ਨਹੀਂ ਦਿਖਾ ਸਕਦੇ। ਤੇ ਅੱਜ ਦੇ ਬਲੌਗ ਦੀ ਸਮਾਪਤੀ ਆਪਾਂ ਇੱਥੇ ਹੀ ਕਰਦੇ ਹਾਂ। ਅੱਗੇ ਮਿਲਦੇ ਆ ਤੁਹਾਨੂੰ ਬੁੱਢਾ ਜੋਹੜ ਦੇ ਵਿੱਚ, ਤੇ ਉੱਥੋਂ ਦਾ ਇਤਿਹਾਸ ਜਿਹੜਾ ਆਪਾਂ ਸਾਂਝਾ ਕਰਦੇ ਹਾਂ ਤੁਹਾਡੇ ਨਾਲ।